ਦੋਸਤੋ, ਗੱਲ ਇੰਨੀ ਹੈ ਕਿ ਜਿਹੜਾ ਦੁੱਧ ਹੈ, ਇਸ ਨੂੰ ਪੀਣਾ ਬੰਦ ਕਿਸੇ ਵੀ ਹਾਲਤ 'ਚ ਅਸੀਂ ਨਹੀਂ ਕਰ ਸਕਦੇ, ਕਿਉਂਕਿ ਦੁੱਧ ਦੇ ਨਾਲ ਆਉਣ ਵਾਲੀਆਂ ਪੁਸ਼ਤਾਂ ਦਾ ਸਿੱਧਾ ਨਾਤਾ ਜੁੜਿਆ ਹੋਇਆ ਹੈ। ਜਿਹੜਾ ਇੱਕ ਕੰਪਲੀਟ, ਇੱਕ ਸੰਪੂਰਨ ਆਹਾਰ ਹੈ, ਉਹ ਸਿਰਫ ਦੁੱਧ ਹੈ। ਇਸ ਤੋਂ ਬਾਅਦ 'ਚ ਹੀ ਸਾਰਾ ਬਾਕੀ ਦਾ ਜਿਹੜਾ ਖਾਣ ਪਾਣ ਹੈ, ਜਿਹੜਾ ਭੋਜਨ ਹੈ, ਮਨੁੱਖ ਉਸ ਨੂੰ ਲੈਂਦਾ। ਜਿਵੇਂ ਜਿਵੇਂ ਮਨੁੱਖ ਜਨਮ ਲੈਂਦਾ, ਉਸ ਤੋਂ ਬਾਅਦ 'ਚ ਉਹਦੇ ਦੰਦ ਆਉਂਦੇ ਨੇ। ਜੇਕਰ ਅਜਿਹਾ ਹੁੰਦਾ ਕਿ ਦੁੱਧ ਤੋਂ ਬਿਨਾਂ ਕੰਮ ਚੱਲਦਾ ਹੁੰਦਾ, ਤਾਂ ਕਦੇ ਵੀ ਕੁਦਰਤ ਬੱਚੇ ਨੂੰ ਸ਼ੁਰੂਆਤ ਦੇ ਵਿੱਚ, ਉਹ ਸ਼ੁਰੂਆਤ 'ਚ ਹੀ ਦੰਦ ਦੇ ਦਿੰਦੀ ਕੁਦਰਤ। ਜਿਵੇਂ ਜਿਵੇਂ ਮਨੁੱਖ ਦਾ ਵਿਕਾਸ ਹੁੰਦਾ, ਸਰੀਰ ਵਧਣ ਲੱਗਦਾ, ਉਵੇਂ ਉਵੇਂ ਦੰਦ ਆਉਂਦੇ ਨੇ ਤੇ ਫਿਰ ਮਨੁੱਖ ਜਿਹੜਾ ਧਰਤੀ ਦੇ ਉੱਪਰ ਹੋਰ ਜਿਹੜੇ ਫਲ ਫਰੂਟ ਨੇ, ਭੋਜਨ ਨੇ, ਉਹਨਾਂ ਦੀ ਵਰਤੋਂ ਕਰਨ ਲੱਗਦਾ। ਅਸੀਂ ਸਿਰਫ ਇੰਨਾ ਹੀ ਕਰੀਏ ਕਿ ਜਿਹੜੇ ਚੰਗੇ ਡੇਅਰੀ ਫਾਰਮਰ ਨੇ, ਉਹਨਾਂ ਨੂੰ ਸਹਿਯੋਗ ਦਈਏ, ਉਹਨਾਂ ਦਾ ਸਾਥ ਦਈਏ। ਜੇਕਰ ਉਹ ਭਰਾ ਸਾਡੇ ਤੋਂ 70 ਦੀ ਥਾਂ ਤੇ 90 ਰੁਪਏ ਕਿਲੋ ਕਹਿ ਰਿਹਾ, 100 ਰੁਪਏ ਕਿਲੋ ਕਹਿ ਰਿਹਾ, ਗਰੰਟੀ ਦੇ ਰਿਹਾ ਕਿ ਮੈਂ ਸ਼ੁੱਧ ਜੋ ਚੋਵਾਂਗਾ ਉਹੀ ਦੇਵਾਂਗਾ, ਸਾਨੂੰ ਹੱਸ ਕੇ ਉਹ ਤੋਂ ਖਰੀਦ ਲੈਣਾ ਚਾਹੀਦਾ, ਕਿਉਂਕਿ ਦੂਜੇ ਪਾਸੇ ਜਿੱਥੇ ਅਸੀਂ ਤੋਲ ਮੋਲ ਕਰਦੇ ਹਾਂ ਰੇਟ ਘੱਟ ਦੇ ਲਾਲਚ ਦੇ ਵਿੱਚ ਜਾਂ ਘਟੀਆ ਚੀਜ਼ 2 ਰੁਪਏ ਹੋਰ ਘੱਟ ਕਰਕੇ, ਇਸ ਇੱਕ ਪਾਸਿਓਂ ਨਕਲੀ ਚੀਜ਼ ਖਾ ਪੀ ਲੈਂਦੇ ਹਾਂ, ਦੂਜੇ ਪਾਸੇ ਖੂਨ ਪਸੀਨੇ ਦੀ ਕਮਾਈ, ਪਤਾ ਨਹੀਂ ਗਰੀਬ ਬੰਦਾ ਕਿੱਥੇ ਦਿਹਾੜੀ ਗਿਆ ਹੁੰਦਾ ਜਾਂ ਕਿੰਨੀ ਕੁ ਉਹਦੀ ਆਮਦਨ ਹੈ, ਕਿੰਨੀ ਕੁ ਉਹਦੀ ਨੌਕਰੀ ਹੈ, ਤੇ ਅੱਧੀ ਕਮਾਈ ਜੇਕਰ ਹਸਪਤਾਲਾਂ 'ਚ ਹੀ ਚਲੀ ਜਾਵੇਗੀ ਤਾਂ ਉਹ ਕੋਈ ਚੰਗੀ ਗੱਲ ਨਹੀਂ। ਅਕਸਰ ਹੀ ਸਿਆਣੇ ਕਹਿੰਦੇ ਨੇ ਕਿ ਦੁੱਧ ਪੁੱਤ ਪਰਮਾਤਮਾ ਸਭ ਨੂੰ ਦੇਵੇ। ਗੱਲ ਕੀਤੀ ਜਾਵੇ ਦੁੱਧ ਦੀ ਤਾਂ ਪੁਰਾਣੇ ਵੇਲਿਆਂ ਦੇ ਵਿੱਚ ਲੋਕ ਦੁੱਧ ਨੂੰ ਵੇਚਣਾ ਪਾਪ ਸਮਝਦੇ ਸਨ। ਕੋਈ ਵੀ ਸਮਝਦਾਰ ਸੂਝਵਾਨ ਪੰਜਾਬੀ ਦੁੱਧ ਨਹੀਂ ਸੀ ਵੇਚਦਾ, ਪਾਪ ਮੰਨਿਆ ਜਾਂਦਾ ਸੀ। ਪਰ ਜਿਵੇਂ ਜਿਵੇਂ ਯੁੱਗ ਬਦਲਿਆ, ਲੋਕ ਦੁੱਧ ਵੇਚਣ ਲੱਗੇ, ਦੁੱਧ ਤੋਂ ਕਮਾਈ ਹੋਣ ਲੱਗੀ। ਪਰ ਹੌਲੀ ਹੌਲੀ ਚੱਲਦੇ ਚੱਲਦੇ ਅੱਜ ਅਜਿਹਾ ਵਕਤ ਆਇਆ ਕਿ ਬਾਜ਼ਾਰ ਦੇ ਵਿੱਚ ਪੂਰੇ ਭਾਰਤ ਦੇ ਵਿੱਚ 64 ਕਰੋੜ ਲੀਟਰ ਰੋਜ਼ਾਨਾ ਖਪਤ ਹੈ ਦੁੱਧ ਦੀ, ਜਿਸ ਦੇ ਵਿੱਚੋਂ 50 ਕਰੋੜ ਲੀਟਰ ਸਿਰਫ ਨਕਲੀ ਦੁੱਧ ਹੀ ਬਾਜ਼ਾਰ ਦੇ ਵਿੱਚ ਉਪਲਬਧ ਹੈ। ਕੁੱਲ ਮਿਲਾ ਕੇ ਸਿਰਫ 15 ਕਰੋੜ ਲੀਟਰ ਹੀ ਦੁੱਧ ਅਸਲੀ ਹੈ ਜਿਹੜਾ ਬਾਜ਼ਾਰ ਦੇ ਵਿੱਚ। ਪਰ ਇਹ ਗੱਲ ਸੋਚਣ ਵਾਲੀ ਹੈ, ਮਨ ਦੇ ਵਿੱਚ ਇੱਕ ਸੋਚ ਆਉਂਦੀ ਹੈ, ਫਿਕਰ ਜਿਹਾ ਹੁੰਦਾ ਹੈ ਕਿ 50 ਕਰੋੜ ਲੀਟਰ ਰੋਜ਼ਾਨਾ ਖਪਤ ਜਿਹੜੀ ਹੈ ਨਕਲੀ ਦੁੱਧ ਬਾਜ਼ਾਰ 'ਚ ਉਪਲਬਧ ਕਿੰਨਾ ਹੈ? 15 ਕਰੋੜ ਲੀਟਰ। ਤਾਂ ਹਿਸਾਬ ਲਾ ਲਓ ਕਿ ਬਾਜ਼ਾਰ ਕਿੰਨਾ, ਕਿਹੜੀ ਮਠਿਆਈਆਂ ਨੇ, ਰਸਗੁੱਲੇ, ਆਪਾਂ ਇੱਥੋਂ ਤੱਕ ਕਿ ਪਕੌੜੇ ਵਗੈਰਾ ਕੁਝ ਵੀ ਬਣਾਉਂਦੇ ਆ, ਹਰ ਚੀਜ਼ ਬਾਜ਼ਾਰ ਦੇ ਵਿੱਚ 2 ਨੰਬਰ ਦੀ ਨਕਲੀ ਜਿਹੜੀ ਹੈ ਪਈ ਹੋਈ ਪ੍ਰਤੀਤ ਹੁੰਦੀ ਹੈ। ਗੱਲ ਕੀਤੀ ਜਾਵੇ ਦੁੱਧ ਦੀ, ਜੇਕਰ ਦੁੱਧ ਹੈ ਤਾਂ ਇਸ ਦੇ ਨਾਲ ਸੰਸਾਰ ਹੈ। ਜਦੋਂ ਬੱਚਾ ਜਨਮ ਲੈਂਦਾ ਹੈ, ਮਾਂ ਦੇ ਦੁੱਧ ਨੂੰ ਪੀ ਕੇ ਹੀ ਵੱਡਾ ਹੁੰਦਾ ਹੈ। ਕਹਿ ਲਈਏ ਤਾਂ ਮੁੱਖ ਤੌਰ ਤੇ ਜੀਵਨ ਵਾਸਤੇ ਜਿਹੜੀ ਮੁੱਖ ਤੱਤ ਦੀ ਲੋੜ ਹੈ, ਉਹ ਦੁੱਧ ਹੈ, ਜਿਹੜਾ ਜੰਮਦੇ ਹੀ ਇਨਸਾਨ ਨੂੰ ਮਿਲ ਜਾਂਦਾ ਹੈ ਤੇ ਜਿਸ ਦੇ ਆਸਰੇ ਉਹਦਾ ਸਰੀਰ ਜਿਹੜਾ ਇੰਨੇ ਕੁ ਤੋਂ ਵੱਡਾ ਹੁੰਦਾ, ਵਿਕਾਸ ਹੁੰਦਾ ਹੈ, ਤੇ ਉਹ ਜਿਹੜਾ ਇੰਨਾ ਤਕੜਾ ਬਲਸ਼ਾਲੀ ਮਨੁੱਖ ਵੀ ਹੋ ਸਕਦਾ ਜਿਹੜਾ ਸੰਸਾਰ ਪੱਧਰ ਤੇ ਵੱਡੇ ਵੱਡੇ ਪਹਿਲਵਾਨ ਜਿਵੇਂ ਪੈਦਾ ਹੋਏ ਨੇ।
ਪਰ ਅੱਜ ਜਿਹੜਾ ਵਕਤ ਬਦਲ ਗਿਆ, ਚੀਜ਼ਾਂ ਬਦਲੀਆਂ ਨੇ। ਅੱਜ ਦੁੱਧ ਜਿਹੜਾ ਹੈ ਉਸ ਦੇ ਵਿੱਚ ਕਈ ਸਿਆਣੇ ਤਾਂ ਇੱਥੋਂ ਤੱਕ ਦੀ ਸਲਾਹ ਕੱਢ ਮਾਰਦੇ ਨੇ, ਕਹਿੰਦੇ ਜਿਹੜਾ ਦੁੱਧ ਹੈ ਪੀਣਾ ਹੀ ਨਹੀਂ ਚਾਹੀਦਾ, ਸਿਹਤ ਵਾਸਤੇ ਹੀ ਬੜਾ ਮਾੜਾ ਹੈ, ਕਹਿੰਦੇ ਇਹ ਨਕਲੀ ਤਿਆਰ ਹੁੰਦਾ ਹੈ। ਪਰ ਅਸੀਂ ਖਿਆਲ ਕਰਦੇ ਹਾਂ ਕਿ ਜੇਕਰ ਹੁਣ ਇਕੱਲੇ ਦੁੱਧ ਦੀ ਗੱਲ ਨਾ ਕਰੀਏ, ਫਿਰ ਇੱਥੇ ਜਿੰਨਾ ਕੁਝ ਵੀ ਬਾਜ਼ਾਰ ਦੇ ਵਿੱਚ ਪਿਆ, ਇੱਥੋਂ ਤੱਕ ਕਿ ਸੇਬ ਵੀ ਨਕਲੀ ਨੇ, ਚੌਲ ਵੀ ਨਕਲੀ ਨੇ, ਕਣਕ ਵੀ, ਆਟਾ ਵੀ ਨਕਲੀ ਹੈ, ਫਲ ਵੀ ਨਕਲੀ ਨੇ, ਮਿੱਠਾ ਵੀ ਨਕਲੀ ਹੈ, ਲੂਣ ਵੀ ਨਕਲੀ ਹੈ। ਲੂਣ ਨਮਕ ਦੇ ਵਿੱਚ ਵੀ ਜਿਹੜੀ ਪਲਾਸਟਿਕ ਮਾਈਕਰੋਨ ਨੇ, ਜਿਹੜੇ ਛੋਟੇ ਤੱਤ ਨੇ, ਉਹਨਾਂ ਦੀ ਜਿਹੜੀ ਮਿਕਦਾਰ ਹੈ ਉਹ ਵੀ ਹੁਣ ਵੱਧ ਪਾਈ ਜਾ ਰਹੀ ਹੈ। ਪਿਛਲੇ ਦਿਨ ਇਹ ਵੀ ਰਿਪੋਰਟ ਆ ਗਈ ਹੈ।
ਜੀ ਜੀ
ਮਤਲਬ ਇਨਸਾਨ ਫਿਰ ਖਾਏ ਤਾਂ ਕੀ ਖਾਵੇ? ਹੁਣ ਦੁੱਧ ਦੇ ਉੱਪਰ ਗੱਲ ਆਉਂਦੀ ਹੈ, ਕਹਿੰਦੇ ਦੁੱਧ ਜਿਹੜਾ ਉਹ ਨਹੀਂ ਪੀਣਾ ਚਾਹੀਦਾ, ਪਰ ਅਸੀਂ ਕਹਿੰਦੇ ਹਾਂ ਕਿ ਦੁੱਧ ਪੀਣਾ ਚਾਹੀਦਾ, ਚਾਹੇ ਮਨੁੱਖ ਜੰਮਦਾ ਤੇ ਚਾਹੇ ਮਨੁੱਖ ਜਿਹੜਾ ਬੁਢਾਪੇ ਦੇ ਵਿੱਚ ਕਿਉਂ ਨਹੀਂ ਜਾ ਚੁੱਕਿਆ। ਦੁੱਧ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿ ਥੋੜੀ ਮੋਟੀ ਪਾਣੀ ਦੀ ਜ਼ਰੂਰਤ ਨੂੰ ਵੀ ਪੂਰਾ ਕਰ ਦਿੰਦਾ ਸਰੀਰ ਦੇ ਵਿੱਚ। ਅਸੀਂ ਇੱਕ ਇੰਨਾ ਕੁ ਕੰਮ ਜ਼ਰੂਰ ਕਰ ਸਕਦੇ ਹਾਂ, ਦੁੱਧ ਜ਼ਰੂਰ ਰੋਜ਼ਾਨਾ ਪੀਣਾ ਚਾਹੀਦਾ, ਚਾਹੇ ਥੋੜਾ ਜਿਹਾ ਜ਼ਿਆਦਾ, ਪਰ ਉਸ ਦੀ ਪਰਖ ਹੋਣੀ ਚਾਹੀਦੀ ਹੈ। ਆਪਾਂ ਤਿੰਨ ਚਾਰ ਟੋਟਕੇ ਜਿਹੜੇ ਨੇ, ਮੇਰੇ ਨਾਲ ਪ੍ਰਿਤਪਾਲ ਸਿੰਘ ਮਾਹੌਰਾਣਾ ਖੜੇ ਨੇ ਬਾਈ ਹੋਣੀ, ਤੇ ਵੀਰ ਹੋਰੀ ਇੱਥੇ ਆਏ ਸਨ ਰਿਕਾਰਡਿੰਗ ਕਰਨ ਵਾਸਤੇ। ਆਪਾਂ ਸੋਚਿਆ ਬਾਈ ਹੋਣਾ ਨਾਲ ਹੀ ਥੋੜਾ ਇੱਕ ਸਾਂਝੀ ਵਿਚਾਰ ਜੀ ਕਰ ਲਈਏ। ਮੋਹਰਾਣਾ, ਚਾਰ ਪੰਜ ਟੋਟਕੇ ਨੇ। ਪਹਿਲਾ ਹੈਗਾ, ਦੁੱਧ ਹਰੇਕ ਘਰ 'ਚ ਵਰਤਿਆ ਜਾਂਦਾ। ਦੁੱਧ ਦੇ ਵਿੱਚੋਂ ਕੁਝ ਬੂੰਦਾਂ ਲਵੋ, ਆਪਣੀ ਤਲੀ ਦੇ ਉੱਪਰ ਉਸ ਨੂੰ ਅੰਗੂਠੇ ਨਾਲ ਇਸ ਤਰ੍ਹਾਂ ਰਗੜ ਲਵੋ। ਜਦੋਂ ਦੁੱਧ ਤੁਸੀਂ ਰਗੜ ਲਿਆ, ਸੁੱਕ ਗਿਆ, ਦੋਨੇ ਹੱਥਾਂ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਰਗੜ ਦਿਓ। ਜੇਕਰ ਹੱਥ ਤੁਹਾਡੇ ਮੁਲਾਇਮ ਨੇ, ਮੋਮ ਵਰਗੇ ਕੂਲੇ ਨੇ, ਸਮਝ ਲਓ ਦੁੱਧ ਦੇ ਵਿੱਚ ਕੁਝ ਮਿਕਸ ਹੋਇਆ। ਜੇਕਰ ਹੱਥ ਤੁਹਾਡੇ ਸਾਫ਼ ਖੁਰਦਰੇ ਰਹਿੰਦੇ ਨੇ ਜਿਵੇਂ ਆਮ ਸਧਾਰਨ ਤੌਰ ਤੇ, ਤਾਂ ਦੁੱਧ ਜਿਹੜਾ ਉਹ ਸਹੀ ਹੋ ਸਕਦਾ। ਇਸੇ ਤਰ੍ਹਾਂ ਹੀ ਇੱਕ ਦੁੱਧ ਦਾ ਕੱਪ ਲਵੋ, ਉਹਦੇ ਵਿੱਚ ਹਲਦੀ ਪਾ ਲਵੋ।
ਜੀ ਜੀ
ਜੇਕਰ ਹਲਦੀ ਦਾ ਉਸ ਦੇ ਵਿੱਚ ਪਾ ਕੇ ਰੰਗ ਬਦਲਦਾ, ਲਾਲ ਹੋਣ ਲੱਗਦਾ, ਸਮਝ ਲਓ ਇਹ ਜਿਹੜਾ 2 ਨੰਬਰ ਦਾ ਹੈ, ਘਟੀਆ ਕੁਆਲਿਟੀ ਦਾ ਦੁੱਧ ਹੈ, ਮਿਲਾਵਟ ਵਾਲਾ ਦੁੱਧ ਹੈ। ਜੇਕਰ ਉਸ ਦਾ ਲਾਲ ਰੰਗ ਨਹੀਂ ਹੁੰਦਾ, ਹਲਦੀ ਵਰਗਾ ਪਿਓਰ ਹਲਦੀ ਦਾ ਪੀਲਾ ਰੰਗ ਹੀ ਰਹਿੰਦਾ, ਤਾਂ ਉਹ ਦੁੱਧ ਅਸਲੀ ਹੈ। ਇਸੇ ਤਰ੍ਹਾਂ ਹੀ ਜਿਹੜਾ ਦੁੱਧ ਹੈ ਉਹ ਲਵੋ ਥੋੜਾ ਜਿਹਾ, ਉਸ ਦੇ ਵਿੱਚ ਇੱਕ ਕਟੋਰੀ ਭਰ ਕੇ ਸਾਈਡ ਤੇ ਰੱਖ ਲਓ, ਬਾਕੀ ਦੁੱਧ ਨੂੰ ਉਬਾਲਾ ਦੇ ਦਿਓ। ਜਦੋਂ ਤੁਸੀਂ ਉਬਾਲਾ ਦੇ ਦਿਓਗੇ, ਜਿਹੜਾ ਉਬਲਿਆ ਹੋਇਆ ਦੁੱਧ ਹੈ, ਜੇਕਰ ਉਹਦੇ ਵਿੱਚ ਮਿਲਾਵਟ ਹੋਈ ਸਾਰੇ ਦੁੱਧ 'ਚ, ਤਾਂ ਜਿਹੜਾ ਕੱਚਾ ਦੁੱਧ ਤੁਸੀਂ ਕੌਲੀ 'ਚ ਰੱਖਿਆ ਉਸ ਦਾ ਤੇ ਜਿਹੜਾ ਤੁਸੀਂ ਵੱਡੇ ਭਾਂਡੇ 'ਚ ਉਬਾਲਿਆ ਉਹਦਾ ਰੰਗ ਇੱਕੋ ਹੀ ਹੋਊਗਾ ਜੇਕਰ ਅਸਲੀ ਹੋਊਗਾ। ਜੇ ਮਿਲਾਵਟ ਹੋਈ ਤਾਂ ਜਿਹੜਾ ਉਬਲਿਆ ਦੁੱਧ ਹੈ ਉਹ ਰੰਗ ਵਟਾ ਜਾਏਗਾ ਆਪਣਾ, ਉਸ ਦੇ ਵਿੱਚ ਫਰਕ ਆਵੇਗਾ। ਤੇ ਇਸੇ ਤਰ੍ਹਾਂ ਹੀ ਜਿਹੜੀ ਇੱਕ ਆਇਓਡੀਨ ਆਉਂਦੀ ਹੈ, ਜ਼ਖਮਾਂ ਨੂੰ ਸਾਫ਼ ਕਰਨ ਵਾਸਤੇ ਦਵਾਈ ਆਉਂਦੀ ਹੈ, ਤਾਂ ਇਸ ਨੂੰ ਦੋ ਚਾਰ ਬੂੰਦਾਂ ਇਹਦੀਆਂ ਦੁੱਧ ਦੇ ਵਿੱਚ ਪਾਓ। ਦੁੱਧ ਜੇਕਰ ਨਕਲੀ ਹੋਇਆ ਤਾਂ ਤੁਹਾਡਾ ਇਹ ਦੁੱਧ ਨੀਲੇ ਰੰਗ ਦਾ ਹੋ ਜਾਊਗਾ, ਸਮਝ ਲਓ ਇਹਦੇ 'ਚ ਸਟਾਰਚ ਦੀ ਮਾਤਰਾ ਜ਼ਿਆਦੀ ਹੈ। ਤੇ ਇਸੇ ਤਰ੍ਹਾਂ ਦੀ ਹੋਰ ਕਈ ਉਹ ਰਿਪੋਰਟ ਨੇ ਜਿਨ੍ਹਾਂ ਦੇ ਵਿੱਚ ਦੁੱਧ ਦਾ ਬਕਾਇਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਅੱਜ ਪਿਛਲੇ ਦਿਨ ਜਿਹੜੀ ਰਿਪੋਰਟ ਛਪੀ ਹੈ, 64 ਕਰੋੜ ਲੀਟਰ ਰੋਜ਼ਾਨਾ ਭਾਰਤ 'ਚ ਖਪਤ ਹੈ, ਜਿਹਦੇ ਚੋਂ 50 ਕਰੋੜ ਲੀਟਰ ਜਿਹੜਾ ਨਕਲੀ ਹੁੰਦਾ ਹੈ। ਤਾਂ ਉਸ ਦੇ ਵਿੱਚ ਜਿਹੜਾ ਨਕਲੀ ਤਿਆਰ ਕਰਨ ਵਾਸਤੇ ਅਰਾਰੋਟ, ਸਲਫਰ, ਜਿਵੇਂ ਸਟਾਰਚ ਹੈ, ਆਪਣੇ ਕੱਪੜੇ ਧੋਣ ਵਾਲਾ ਸਰਫ ਹੈ, ਹੋਰ ਪਤਾ ਨਹੀਂ ਕੀ ਕੁਛ ਗੰਦਮੰਦ ਪਾ ਕੇ ਲੋਕਾਂ ਨੂੰ ਪੇਸ਼ ਕੀਤਾ ਜਾ ਰਿਹਾ, ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਮੋਹਰਾਂ ਨੇ ਇੱਕ ਗੱਲ ਦੱਸੋ, ਇੱਕ ਸਧਾਰਨ ਮਨੁੱਖ ਵੀ, ਉਹਨੂੰ ਵੀ ਪਤਾ ਹੈ ਵੀ ਬਾਜ਼ਾਰ ਨਕਲੀ ਗੰਦਗੀ ਨਾਲ ਭਰਿਆ ਪਿਆ, ਮੇਰੇ ਸਾਰੇ ਜੀ ਬਿਮਾਰ ਹੋ ਰਹੇ ਨੇ, ਹਸਪਤਾਲ ਦੇ ਅਸੀਂ ਮੋਟੇ-ਮੋਟੇ ਬਿੱਲ ਦੇ ਰਹੇ ਹਾਂ। ਜਿਹੜੇ ਫੜਨ ਵਾਲੇ ਨੇ ਉਹ ਫੜਦੇ ਕਿਉਂ ਨਹੀਂ? ਮਤਲਬ ਉਹਨਾਂ ਨੂੰ ਨਹੀਂ ਦਿਸਦਾ?
ਨਹੀਂ, ਦੇਖੋ, ਇਹ ਸਿਸਟਮ ਹੈ ਜਿਹੜਾ ਆਪਣਾ ਸਿਸਟਮ ਇਸ ਗੱਲੋਂ ਕਮਜ਼ੋਰ ਹੈ, ਡਾਊਨ ਹੈ। ਸਾਰੇ ਸਿਸਟਮ ਨੂੰ, ਸੁਸਾਇਟੀ ਨੂੰ ਇਹਦੇ ਵਿੱਚ ਜਿੰਨੇ ਕਹਿ ਦਈਏ ਕਿ ਨਾ ਲੋਕ ਜਾਗਰੂਕ ਹੁੰਦੇ ਆ, ਉਸੇ ਤਰ੍ਹਾਂ ਦਾ ਸਿਸਟਮ ਹੁੰਦਾ। ਜੇ ਲੋਕ ਨੇ ਜਿਹੜੇ ਹੁਣ ਕਿਸੇ ਡਿਵੈਲਪਡ ਸਿਟੀ ਚੱਲ ਜਾਓ, ਚੰਡੀਗੜ੍ਹ ਚੱਲ ਜਾਓ, ਹੋਰ ਸ਼ਹਿਰ ਚੱਲ ਜਾਓ, ਉੱਥੇ ਅਜਿਹੇ ਕਿਉਂ ਨਹੀਂ ਵਰਤਾਰੇ ਹੁੰਦੇ ਜਿਹੜੇ ਹਜੇ ਛੋਟੇ ਕਸਬੇ ਆ? ਜਾਂ ਇਹ ਕਹਿ ਦਈਏ ਕਿ ਆਪਾਂ ਲੋਕ ਆ ਨਾ ਜਿਹੜੇ ਅੱਧ ਵਿਚਕਾਰ ਫਸੇ ਹੋਏ ਆ। ਦੁੱਧ ਹੈ ਜਿਹੜਾ, ਇਹਨੂੰ ਰਤਨ ਆਖਿਆ ਜਾਂਦਾ, ਇਹ ਧਾਰਮਿਕ ਕਾਰਜਾਂ 'ਚ ਵੀ ਵਰਤਿਆ ਜਾਂਦਾ, ਇਸ ਤੋਂ ਬਿਨਾਂ ਅਧੂਰੇ ਮੰਨੇ ਜਾਂਦੇ ਨੇ, ਬਹੁਤ ਸਾਰੇ ਐਸੇ ਕਾਰਜ ਹੁੰਦੇ ਆ। ਤੇ ਇਸ ਤੋਂ ਇਲਾਵਾ ਸਾਡੀ ਸਿਹਤ ਤੇ ਤਾਂ ਬੜਾ ਪੋਜ਼ਿਟਿਵ ਇਫੈਕਟ ਹੈ। ਇਹਨੂੰ ਸੰਤੁਲਿਤ ਖੁਰਾਕ ਹੈ ਇੱਕੋ ਇੱਕ, ਜਿਹਦੇ ਵਿੱਚ ਸਾਰੇ ਮੈਂ ਕਹਿ ਦਈਏ ਕਿ ਤੱਤ ਮੌਜੂਦ ਹੁੰਦੇ ਆ। ਪਰ ਜਦੋਂ ਨਕਲੀ ਆ, ਅਸੀਂ ਲਿਵਿੰਗ ਫੂਡ ਆ ਇੱਕ ਪਾਸੇ, ਡੈੱਡ ਫੂਡ ਆ। ਸਾਡਾ ਹੁਣ ਰੁਝਾਨ ਇਹ ਹੋ ਗਿਆ ਕਿ ਅਸੀਂ ਲਿਵਿੰਗ ਫੂਡ ਆ ਜਿਹੜਾ ਉਹ ਛੱਡਦੇ ਛੱਡਦੇ ਡੈੱਡ ਫੂਡ ਵੱਲ ਨੂੰ ਹੋ ਗਏ ਆ। ਮਤਲਬ ਕਹਿ ਦਈਏ ਕਿ ਕੁਲਚੇ ਕਲਚੇ ਸਮਥਿੰਗ ਐਸੀਆਂ ਚੀਜ਼ਾਂ ਖਾਣਾ ਆਮ ਗੱਲ ਹੋ ਗਈ ਹੈ, ਡੇਲੀ ਖਾਂਦੇ ਆ। ਉਹਦਾ ਸਿੱਧਾ ਅਸਰ ਆਪਣੇ ਬਾਡੀ ਤੇ ਪੈਂਦਾ, ਬਾਡੀ ਆਰਗਨ ਤੇ ਪੈਂਦਾ ਤੇ ਮਰਦਾਨਾ ਤਾਕਤ ਤੇ ਪੈਂਦਾ। ਇਹ ਚੀਜ਼ ਵੱਲ ਲੋਕ ਜਾਗਰੂਕ ਹੈ ਨਹੀਂ। ਪਰ ਜਿਹੜੀ ਆ ਦੁੱਧ ਹੈ ਨਾ, ਜੇਕਰ ਅਸਲੀ ਤੁਸੀਂ ਪੀੜ੍ਹੀ ਦਰ ਪੀੜ੍ਹੀ ਪਹਿਲਾਂ ਤੋਂ ਜਿਹੜਾ ਪੀਂਦੇ ਆ ਰਹੇ ਹੋ, ਉਹਦਾ ਸਿੱਧਾ ਤੁਹਾਡੀ ਅੰਦਰੂਨੀ ਸਿਹਤ ਤੇ ਅਸਰ ਪੈਂਦਾ। ਫਿਰ ਤੁਹਾਡੀ ਦਿਖਾਵਟ ਹੈ ਜਿਹੜੀ ਉਹ ਸੁੰਦਰ ਅਟਰੈਕਟਿਵ ਹੁੰਦੀ ਆ। ਜੇਕਰ ਇਹੀ ਨਕਲੀ ਆ ਗਿਆ, ਫਿਰ ਤਾਂ ਆਪਾਂ ਸਾਰਾ ਕੰਟਰੀ ਨਕਲੀ ਹੋ ਗਿਆ ਨਾ।
ਇੱਕ ਹੋਰ ਵੀ ਮੋਹਰਾਣਾ, ਜੇਕਰ ਇਸ ਤਰ੍ਹਾਂ ਹੀ ਬਾਜ਼ਾਰ ਜਿਹੜਾ ਨਕਲੀ ਸਮਾਨ ਨਾਲ ਭਰਿਆ ਰਹੂ, ਹਰ ਜਗ੍ਹਾ ਤੇ ਘਟੀਆ ਖਾਣਾ ਹੋਊਗਾ, ਕੁਝ ਪਰਸੈਂਟ ਕਹਿ ਲਈਏ 5-7% ਹੀ ਜੇਕਰ ਅਸਲੀ ਕਿਸੇ ਨੂੰ ਸਹੀ ਮਿਲ ਰਿਹਾ, ਤਾਂ ਉਹਦੇ ਨਾਲ ਤਾਂ ਫਿਰ ਮੌਤਾਂ ਬਹੁਤ ਜ਼ਿਆਦੀਆਂ ਵਧਣਗੀਆਂ, ਮੌਤਾਂ ਦੀ ਗਿਣਤੀ ਵਧੇਗੀ, ਜਿਹੜੇ ਜਨਮ ਦਰ ਹੈ ਉਹ ਘੱਟ ਹੋਊਗੀ, ਕਿਉਂਕਿ ਜਨਮ ਵਾਲੇ ਤਾਂ ਪਹਿਲਾਂ ਹੀ ਕੋਈ ਕੁੜੀਆਂ ਜਿਹੜੀਆਂ ਨੇ, ਜਿਹੜੇ ਨੌਜਵਾਨ ਜਵਾਨੀ ਹੈ, ਚਾਹੇ ਉਹ ਮੁੰਡੇ ਨੇ ਜਾਂ ਕੁੜੀਆਂ ਨੇ, ਬੱਚਾ ਜਣਨ ਦੀ ਸ਼ਕਤੀ ਹੀ ਨਹੀਂ ਜਾਂ ਘੱਟ ਹੈ, ਜਾਂ ਜਿਹੜੇ ਸ਼ੁਕਰਾਣੂ ਨੇ ਉਹਨਾਂ ਨੂੰ ਪੂਰੇ ਕਰਨ ਵਾਸਤੇ ਪਹਿਲਾਂ ਕਈ ਓਹੜ ਪੋਹੜ ਕਰਨੇ ਪੈ ਰਹੇ ਨੇ। ਪੁਰਾਣੇ ਵੇਲੇ 'ਚ ਇਹੋ ਜਿਹਾ ਕੁਝ ਸੁਣਿਆ ਹੀ ਨਹੀਂ ਸੀ। ਕਹਿਣ ਤੋਂ ਮੇਰਾ ਭਾਵ ਇਹ ਹੈ ਕਿ ਜਿਹੜੀ ਜਨਮ ਦਰ ਹੈ ਇਸ ਹਿਸਾਬ ਨਾਲ ਤਾਂ ਫਿਰ ਘੱਟ ਹੋਣੀ ਹੈ, ਫਿਰ ਮੌਤ ਦਰ ਹੀ ਵੱਧ ਹੋਊਗੀ, ਕਿਉਂਕਿ ਹਰੇਕ ਬੰਦਾ ਹੀ ਬਿਮਾਰ ਹੈ। ਹਰੇਕ ਬੰਦਾ ਅਨਪੜ੍ਹ ਬੰਦਾ, ਉਹਨੂੰ ਵੀ ਬੜੀਆਂ ਦਵਾਈਆਂ ਦੇ ਨਾਮ ਆ ਗਏ ਨੇ, ਉਹਦਾ ਡੱਬਾ ਭਰਿਆ ਹੋਇਆ ਦਵਾਈਆਂ ਦਾ।
ਦੇਖੋ, ਅਸੀਂ ਦਵਾਈਆਂ ਤੇ ਡਿਪੈਂਡ ਹੋ ਗਏ ਹਾਂ, ਪਰ ਉਹਦੇ ਨਾਲ ਨਾਲ ਇਹ ਵੀ ਹੈ ਕਿ ਇਨਫੋਰਮੇਸ਼ਨ ਟੈਕਨੋਲੋਜੀ ਹਰ ਬੰਦੇ ਦੇ ਹੱਥ 'ਚ ਹੈ। ਇਟ ਮੀਨ ਸਾਡੇ ਕੋਲ ਲੇਟੈਸਟ ਅਪਡੇਟ ਆ ਜਿਹੜੀ ਹਰ ਪਹੁੰਚ ਰਹੀ ਹੈ। ਪਰ ਉਸ ਦੇ ਬਾਵਜੂਦ ਵੀ ਜੇਕਰ ਕਿਸੇ ਮਜਬੂਰੀ ਵਸ ਸਿਸਟਮ ਵਿੱਚ ਕਿਸੇ ਤਰ੍ਹਾਂ ਦੀ ਘਾਟ ਹੈ, ਉਹ ਚੀਜ਼ ਦੀ ਪੂਰਤੀ ਨਹੀਂ ਹੋ ਰਹੀ, ਜਾਂ ਫਿਰ ਕਿਤੇ ਚੋਰ ਮੋਰੀਆਂ ਨੇ, ਉਹਦੇ ਵੱਲ ਤਾਂ ਫਿਰ ਇੱਕੋ ਹੁੰਦਾ ਵੀ ਸਿਸਟਮ ਹੈ ਜਿਹੜਾ ਜਿੰਨਾ ਅਲਰਟ ਹੋਊ, ਖਾਸ ਤੌਰ ਤੇ ਸਾਡਾ ਪੋਲੀਟੀਕਲ ਸਿਸਟਮ ਆ, ਜਦੋਂ ਉਹ ਸਾਡੇ ਕੋਲ ਸਾਡੇ ਹੀ ਲੀਡਰ ਨੇ ਜਦੋਂ ਵੋਟਾਂ ਮੰਗਣ ਆਉਂਦੇ ਨੇ ਜਾਂ ਫਿਰ ਵਾਰ-ਵਾਰ ਉਹ ਸਾਡੇ ਕੋਲ ਸੰਪਰਕ ਕਰਦੇ ਆ, ਉਦੋਂ ਜਿਹੜਾ ਆਵਾਜ਼ ਚੱਕੂਗਾ ਉਹਦੀ ਸੁਣੀ ਜਾਊਗੀ। ਆਵਾਜ਼ ਚੱਕਣੀ ਸਭ ਤੋਂ ਪਹਿਲਾਂ ਇਹ ਵੀ ਬੰਦਾ ਜਾਗੇ।
ਅੱਛਾ ਮੋਹਰਾਣਾ, ਸੰਖੇਪ ਜੀ ਸ਼ਾਰਟ 'ਚ ਜਵਾਬ ਦਿਓ।
ਜੀ।
ਪੂਰਾ ਸਾਲ ਲੰਘ ਚੁੱਕਿਆ ਹੈ।
ਜੀ।
ਤੁਸੀਂ ਕਦੇ ਛਾਪੇ ਪੈਂਦੇ ਵੇਖੇ ਨੇ ਸਿਹਤ ਵਿਭਾਗ ਦੇ ਥਾਂ ਥਾਂ ਦੇ ਉੱਪਰ? ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਦੁਸਹਿਰਾ, ਦੀਵਾਲੀ, ਨਵਾਂ ਸਾਲ, ਕ੍ਰਿਸਮਸ, ਕਈ ਤਿਉਹਾਰ ਨੇ। ਭਾਰਤ ਕਿਉਂਕਿ ਤਿਉਹਾਰਾਂ ਦਾ ਦੇਸ਼ ਹੈ, ਵੱਖ-ਵੱਖ ਤਰ੍ਹਾਂ ਦੀਆਂ ਪਰੰਪਰਾਵਾਂ ਨੇ, ਮਾਨਤਾਵਾਂ ਨੇ।
ਤਾਂ ਇੱਕਦਮ ਫਰਕ ਨਹੀਂ ਹੁੰਦਾ? ਐਂ ਲੱਗਦਾ ਜਿਵੇਂ ਹਰ ਜਗ੍ਹਾ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਹਰ ਜਗ੍ਹਾ ਤੇ ਚੀਜ਼ਾਂ ਫੜੀਆਂ ਜਾ ਰਹੀਆਂ ਨੇ।
ਦੇਖੋ, ਨਹੀਂ, ਉਦੋਂ ਉਦੋਂ ਇਸ ਦੀ ਕੀ ਹੈ ਨਾ, ਡਿਮਾਂਡ ਜ਼ਿਆਦਾ ਹੁੰਦੀ ਹੈ, ਇਸ ਕਰਕੇ ਵੱਡੀ ਮਾਤਰਾ 'ਚ ਉਦੋਂ ਆਪਣੇ ਤਾਂ ਇਹ ਵੀ ਖਬਰਾਂ ਛਪਦੀਆਂ ਹੁੰਦੀਆਂ ਨੇ ਕਿ ਹੋਰ ਸਟੇਟਾਂ 'ਚੋਂ ਵੀ ਆ ਰਿਹਾ, ਹਰਿਆਣੇ 'ਚੋਂ ਆ ਰਿਹਾ, ਪਨੀਰ ਆ ਰਿਹਾ ਜਾਂ ਐਸੀਆਂ ਚੀਜ਼ਾਂ ਆ ਰਹੀਆਂ ਨੇ।
ਪੂਰਾ ਸਾਲ ਤੁਹਾਨੂੰ ਲੱਗਦਾ ਇਸ ਤਰ੍ਹਾਂ?
ਔਰ ਇਹ ਉਹਦੇ ਨਾਲ ਨਾਲ ਇਹ ਵੀ ਖਬਰਾਂ ਛਪਦੀਆਂ, ਜਿਹੜੇ ਸੰਬੰਧਿਤ ਡਿਪਾਰਟਮੈਂਟ ਆ ਉਹ ਵੀ ਰੇਡਸ ਕਰਦੇ ਆ। ਪਰ ਇਹ ਆ ਵੀ ਆਪਾਂ ਸਿਰਫ ਦੂਸਰੇ ਵੱਲ ਨਾ ਉਂਗਲੀ ਕਰੀਏ। ਮੈਂ ਇਹ ਚਾਹੁੰਦਾ ਕਿ ਜਦੋਂ ਮੈਂ ਚੀਜ਼ ਖਾਂਦਾ, ਹਰ ਬੰਦਾ ਜਦੋਂ ਚੀਜ਼ ਕੋਈ ਵੀ ਖਾਂਦਾ, ਨਿਗਲਦੇ ਆ, ਉਹ ਅਸਰ ਕਰਦੀ ਆ। ਜੇ ਤੁਸੀਂ ਦੁੱਧ ਪੀ ਲਿਆ, ਉਹਨੇ ਵੀ ਅਸਰ ਕਰਨਾ, ਜੇ ਤੁਸੀਂ ਸ਼ਰਾਬ ਪੀ ਲਈ, ਉਹਨੇ ਵੀ ਅਸਰ ਕਰਨਾ। ਜਿਹੜੀ ਚੀਜ਼ ਮੈਂ ਖਾ ਲਈ, ਮੇਰੇ ਬੱਚਿਆਂ ਨੇ ਖਾਣੀ ਆ, ਉਹਦੇ ਚੀਜ਼ ਤੇ ਸਭ ਤੋਂ ਪਹਿਲਾਂ ਮੈਨੂੰ ਪਹਿਰਾ ਦੇਣਾ ਪਊਗਾ। ਉਹਦੇ ਵਾਸਤੇ ਸਾਰਾ ਸਿਸਟਮ ਮੇਰੇ ਤੋਂ ਸਵਾਲ ਪੁੱਛ ਰਿਹਾ, ਤਾਂ ਮੈਂ ਵੀ ਤਾਂ ਸਵਾਲ ਪੁੱਛਾਂ ਉਹਨਾਂ ਤੋਂ। ਮੈਂ ਡਾਇਰੈਕਟ, ਸੋਸ਼ਲ ਮੀਡੀਆ ਹਰ ਇੱਕ ਦੇ ਹੱਥ 'ਚ ਹੈ। ਜਦੋਂ ਇਹ ਕੋਈ ਵੇਵ ਬਣਦੀ ਹੈ ਇਸ ਤਰ੍ਹਾਂ ਦੀ, ਕਿਉਂ ਨਹੀਂ ਕੋਈ ਸੁਣਦਾ? ਮੰਨ ਲਓ ਤੁਸੀਂ ਕਹਿੰਦੇ ਹੋ ਨਹੀਂ ਸੁਣਦਾ, ਸੁਣੇਗਾ। ਤੁਸੀਂ ਉਹ ਹੈ ਨਾ, ਪੱਥਰ ਇੱਕ ਨੀਤ ਨਾਲ ਉਛਾਲੋ ਤਾਂ ਸਹੀ, ਅਸਮਾਨ 'ਚ ਵੱਜਦਾ, ਜ਼ਰੂਰ ਵੱਜੇਗਾ। ਇਸ ਕਰਕੇ ਲੋਕਾਂ ਤੇ ਆ ਕੇ ਕਹਾਣੀ ਕੱਢਦੇ ਆ ਵੀ ਭਾਈ ਤੁਸੀਂ ਕਦ ਤੱਕ ਸੁੱਤੇ ਰਹਿਣਾ? ਜਦੋਂ ਤੁਸੀਂ ਜਾਗੋਗੇ ਤਾਂ ਫਿਰ ਬਾਕੀ ਵੀ ਤੁਰੇਗਾ ਸਿਸਟਮ ਅੱਗੇ।
ਤੁਸੀਂ ਕਿਸੇ ਵੀ ਸ਼ਹਿਰ ਚਲੇ ਜਾਓ, ਤੁਹਾਡਾ ਆਪਣਾ ਸ਼ਹਿਰ ਮਲੇਰਕੋਟਲਾ ਤੁਸੀਂ ਅਮਰਗੜ੍ਹ ਚਲੇ ਜਾਓ, ਤੁਸੀਂ ਪਟਿਆਲੇ ਚਲੇ ਜਾਓ, ਨਾਭੇ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਤੁਸੀਂ ਤਰਨਤਾਰਨ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਤੁਸੀਂ ਜਿੱਥੇ ਮਰਜ਼ੀ ਜਾਓ, ਤੁਹਾਨੂੰ ਨਾ ਇੱਕ ਬੋਲ ਜ਼ਰੂਰ ਸੁਣਨਗੇ ਕਿ ਬਰਫੀ ਭਾਜੀ ਕਿਹੜੀ ਲੈਣੀ ਜੇ? ਬਾਜ਼ਾਰ ਦੇ ਵਿੱਚ ਬਰਫੀ 230 ਰੁਪਏ ਕਿਲੋ ਵੀ ਹੈ, ਬੜੀ ਓਰੀਜਨਲ, ਉੱਤੇ ਲਿਖਿਆ ਹੁੰਦਾ 100% ਸ਼ੁੱਧ ਕੁਆਲਿਟੀ, ਸ਼ੁੱਧਤਾ ਦੀ ਗਾਰੰਟੀ। ਤੇ ਬਰਫੀ ਜਿਹੜੀ ਹੈ, ਆਮ ਸਧਾਰਨ ਪੇਂਡੂ ਜਿਹੜਾ ਜਦੋਂ ਹਿਸਾਬ ਕਿਤਾਬ ਲਾਉਂਦਾ, ਉਹ ਕਹਿੰਦੇ 4-5 ਲੀਟਰ ਦੁੱਧ ਦੇ ਵਿੱਚੋਂ ਅਸਲੀ ਚੋਂ ਮੁਸ਼ਕਲ ਨਾਲ ਜਾ ਕੇ 1 ਕਿਲੋ ਖੋਇਆ ਨਿਕਲਦਾ ਹੈ। ਤੇ ਉਹ ਤਾਂ 3-400 ਦਾ ਪਹਿਲਾਂ ਹੀ ਹੋ ਗਿਆ, ਤੇ ਬਾਜ਼ਾਰ 'ਚ 250 ਵਾਲੀ ਕਿਵੇਂ ਵਿਕੀ ਜਾਂਦੀ ਹੈ? ਇਹ ਸਮਝਣ ਤੋਂ ਪਰੇ ਨੇ ਗੱਲਾਂ।
ਦੇਖੋ, ਇਸੇ ਚੀਜ਼ ਤੇ ਇਹ ਹੈ ਨਾ, ਸਿਰਫ ਆਪਾਂ ਖਾਦ ਖੁਰਾਕ ਪਦਾਰਥਾਂ ਦੀ ਗੱਲ ਨਹੀਂ ਕਰਦੇ। ਜਦੋਂ ਖਬਰਾਂ ਪੜ੍ਹਦੇ ਹਾਂ, ਸਵੇਰੇ ਅਖਬਾਰਾਂ ਪੜ੍ਹਦੇ ਹਾਂ ਨਾ, ਉਹ 'ਚ ਓਵਰਡੋਜ਼ ਦੀਆਂ ਵੀ ਖਬਰਾਂ ਹੁੰਦੀਆਂ ਨੇ, ਨਸ਼ਿਆਂ ਦੀ ਵੀ, ਤਸਕਰੀ ਦੀਆਂ ਵੀ ਖਬਰਾਂ ਹੁੰਦੀਆਂ ਨੇ। ਉਹਦੇ ਵਿੱਚ ਇਹ ਵੀ ਹੁੰਦਾ ਕਿ ਸ਼ਰਾਬ ਨਕਲੀ ਦੀਆਂ ਵੀ ਖਬਰਾਂ ਹੁੰਦੀਆਂ ਨੇ। ਮੈਂ ਕਹਿੰਦਾ ਇੱਧਰ ਸੰਗਰੂਰ ਦੇ ਲਾਗੇ ਪਿੰਡ 'ਚ ਕਿੰਨਾ ਦੁਖਾਂਤ ਹੋਇਆ ਸੀਗਾ, ਉਹ ਨਕਲੀ ਸ਼ਰਾਬ ਦਾ ਇਸ਼ੂ ਸੀਗਾ। ਮਤਲਬ ਵੱਡੇ ਵੱਡੇ ਇਸ਼ੂ ਹੈਗੇ ਨੇ, ਪਰ ਉਹਨਾਂ ਉੱਪਰ ਕਾਰਵਾਈ ਜਾਂ ਉਹਨਾਂ ਉੱਪਰ ਕੰਮ ਤਾਂ ਫਿਰ ਲੋਕਾਂ ਦੇ ਹੱਥ 'ਚ ਹੈ ਨਾ।
ਇੱਕ ਪਿਛਲੇ ਦਿਨ ਹੀ ਨਾ ਆਪਾਂ ਵੀਡੀਓ ਵੇਖੀ, ਬਹੁਤ ਵਧੀਆ, ਹਰ ਬੰਦਾ ਆਪਣੀ ਗੱਲ ਉਹਨੂੰ ਰੱਖੇਗਾ ਤਾਂ ਹੀ ਸਮਾਜ 'ਚ ਜਾਏਗੀ।
ਹਾਂਜੀ ਹਾਂ।
ਉਹ ਕਹਿ ਰਹੇ ਸਨ ਕਿ ਜਿਹੜਾ ਦੁੱਧ ਏ, ਅੱਜ ਜਿਸ ਤਰ੍ਹਾਂ ਦੀ ਮਿਲਾਵਟੀ ਦੁੱਧ ਏ, ਇਹ ਪੀਣਾ ਹੀ ਨਹੀਂ ਚਾਹੀਦਾ, ਕਿ ਫੇਰ ਆਪਾਂ ਬਚ ਜਾਵਾਂਗੇ।
ਉਹਦੇ ਵਾਸਤੇ ਜੀ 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 ਜੀ
ਬਾਕੀ ਚੀਜ਼ਾਂ ਇੱਕ ਬੈਂਗਣ ਦੀ ਸਬਜ਼ੀ, ਅੱਜ ਤੁਸੀਂ ਆਪਾਂ ਬੜੇ ਚਮਕਦੇ ਚਮਕਦੇ ਸੋਹਣੇ ਸੋਹਣੇ ਬੈਂਗਣ ਖਾਂਦੇ ਆ, ਜਿੰਨੀ ਉਹਦੇ 'ਚ ਕੈਮੀਕਲ ਜ਼ਹਿਰ ਦੀ ਵਰਤੋਂ ਕੀਤੀ ਜਾਂਦੀ, ਕਿਸੇ ਵੀ ਫਸਲ ਸਬਜ਼ੀ ਕਿਤੇ ਨਹੀਂ ਹੈਗੀ। ਉਸ ਤੋਂ ਬਾਅਦ 'ਚ ਤੁਸੀਂ ਜੋ ਤੁਹਾਡਾ ਜੀ ਕਰਦਾ ਕਣਕ ਲੈ ਲਓ, ਝੋਨਾ ਲੈ ਲਓ, ਬਾਸਮਤੀ ਚੌਲ, ਫਰੂਟ ਨੇ, ਜਿਹੜੇ ਮਰਜ਼ੀ ਚੀਜ਼ ਲੈ ਲਓ, ਪੂਰੀਆਂ ਟੌਪ ਕਲਾਸ ਮਹਿੰਗੀਆਂ ਦਵਾਈਆਂ ਜਿਹੜੀਆਂ ਨੇ, ਉਹਨਾਂ ਦੀ ਜਿਹੜੀਆਂ ਸਿਰ ਕੱਢ ਸੰਸਾਰ ਦੀਆਂ ਕੰਪਨੀਆਂ ਨੇ, ਉਹਨਾਂ ਦੇ ਉਹ ਜ਼ਹਿਰ ਹੁੰਦੇ ਨੇ।
ਹਾਂ ਹਾਂ
ਠੀਕ ਹੈ। ਤੇ ਇਹ ਇੱਕ ਕਹਿ ਲਈਏ ਇੱਕ ਵਰਾਉਣ ਵਾਲੀਆਂ ਗੱਲਾਂ ਤਾਂ ਹੋ ਸਕਦੀਆਂ ਨੇ, ਜਿਵੇਂ ਪਿਛਲੇ ਦਿਨ ਇੱਥੇ ਆਰਗੈਨਿਕ ਕਹਿੰਦੇ ਖੇਤੀਬਾੜੀ ਮੇਲਾ ਹੈ।
ਜੀ ਜੀ
ਸਰਕਾਰ ਨੂੰ ਜੇ ਇੰਨਾ ਹੀ ਫਿਕਰ ਹੈ, ਜਿਹੜੀਆਂ ਬਾਜ਼ਾਰ ਦੇ ਵਿੱਚ ਐਡਾ ਐਡਾ ਗੋਦਾਮ ਭਰੇ ਪਏ ਨੇ ਜ਼ਹਿਰਾਂ ਦੇ, ਉਹਨਾਂ ਨੂੰ ਕਿਉਂ ਨਹੀਂ ਬੰਦ ਕਰ ਦਿੱਤਾ ਜਾਂਦਾ? ਆਟੋਮੈਟਿਕ ਜਦੋਂ ਇੱਕ ਚੀਜ਼ ਸਪਲਾਈ ਨਾ ਹੋਏਗੀ, ਤਾਂ ਕੋਈ ਵੀ ਹਰੇਕ ਹੀ ਆਰਗੈਨਿਕ ਹੀ ਬੀਜੇਗਾ।
ਹਾਂ, ਉਹਦੇ ਵਾਸਤੇ ਇੱਕ ਪਾਲਿਸੀ ਦੀ ਲੋੜ ਆ, ਉਹਦੇ ਉੱਪਰ ਵਰਕ ਕਰਨ ਦੀ ਲੋੜ ਆ। ਉਹ ਸਿਸਟਮ 'ਚ ਰਹਿੰਦੇ ਆ ਜਿੱਥੇ ਕੀੜੇ ਮਾਰ ਦਵਾਈ ਹੈ ਨਾ ਜਿਹੜੀ, ਉਹ ਵੀ ਨਕਲੀ ਆਉਂਦੀ ਆ, ਉਹ ਕੀੜਿਆਂ ਤੇ ਅਸਰ ਵੀ ਨਹੀਂ ਕਰਦੀ। ਜਦ ਜ਼ਹਿਰਾਂ ਹੀ ਨਕਲੀ ਆਉਣ ਲੱਗ ਗਈਆਂ, ਉਹ ਕੀੜੇ ਨਹੀਂ ਤੁਸੀਂ ਕੰਟਰੋਲ 'ਚ ਕਰ ਪਾਏ।
ਉਹਨਾਂ ਦੀ ਇੱਕ ਗੱਲ ਬੜੀ ਸੋਹਣੀ ਸੁਣਨ ਵਾਲੀ ਹੈ, ਕਹਿੰਦੇ ਵੀ ਜਿਹੜੀ ਕੀੜੇ ਮਾਰ ਦਵਾਈ ਆ ਉਹ ਵੀ ਨਕਲੀ ਆਉਂਦੀ ਹੈ।
ਹਾਂ, ਫਿਰ ਜਦੋਂ ਤੁਹਾਡੇ ਖੇਤਾਂ ਦੇ ਕੀੜੇ ਹੀ ਨਹੀਂ ਮਰੇ, ਮਤਲਬ ਤੁਹਾਡੀ ਫਸਲ ਹੀ ਨਹੀਂ ਤੁਸੀਂ ਪਹਿਰਾ ਦੇ ਪਾਏ, ਮਤਲਬ ਇਹ ਹੈ ਜਦ ਕੀੜੇ ਮਾਰ ਦਵਾਈ ਹੀ ਨਕਲੀ ਆ, ਕੋਈ ਐਸਾ ਸਪਰੇਅ ਤਾਂ ਅਸਲੀ ਹੋਣਾ ਚਾਹੀਦਾ ਜਿਹੜਾ ਸਮਾਜ ਦੇ ਵਿੱਚ ਜਾਂ ਫਿਰ ਜਿੱਥੇ ਵੀ ਕਿਤੇ ਇਹ ਘਾਟ ਹੈ ਉਹਨੂੰ ਪੂਰਾ ਕਰ ਸਕੇ, ਉਹਨਾਂ ਕੀੜਿਆਂ ਨੂੰ ਮਾਰ ਸਕੇ। ਤੇ ਬਾਕੀ ਕੁੱਲ ਮਿਲਾ ਕੇ ਇਹੀ ਆ, ਜਦੋਂ ਆਪਾਂ ਹੀ ਲੋਕ ਯਾਰ ਚੰਡੀਗੜ੍ਹ ਜਾਂਦੇ ਹਾਂ ਅਸੀਂ, ਆਪਾਂ ਹੀ ਲੋਕ ਜਦੋਂ ਕੈਨੇਡਾ ਜਾਂਦੇ ਹਾਂ, ਆਪਾਂ ਅਮਰੀਕਾ ਜਾਂਦੇ ਹਾਂ, ਉੱਥੇ ਇਹ ਸਿਸਟਮ ਨੂੰ ਆਪਾਂ ਫਾਲੋ ਕਰਦੇ ਹਾਂ। ਮਤਲਬ ਬੰਦਾ ਫਾਲੋ ਕਰਦਾ ਕਿ ਸਿਸਟਮ ਨਾਲ ਚੱਲਦਾ ਹੋਵੇ। ਜੇਕਰ ਸਿਸਟਮ ਡਾਊਨ ਹੈ, ਬੰਦਾ ਇਕੱਲਾ ਕੀ ਕਰੂਗਾ?
ਇਕੱਲਾ ਕੀ ਕਰੂਗਾ?
ਇਸ ਕਰਕੇ ਉੱਠਣਾ ਜ਼ਰੂਰੀ ਹੈ ਕਿ ਉਹੀ ਹੈ ਨਾ, ਨੀਅਤ ਨਾਲ ਇੱਕ ਪੱਥਰ ਜ਼ਰੂਰ ਉਛਾਲਣਾ ਚਾਹੀਦਾ। ਜਦੋਂ ਵੱਡੀ ਗਿਣਤੀ 'ਚ ਇਹ ਲੋਕ ਇਹ ਕਰਦੇ ਆ, ਮਤਲਬ ਕੋਈ ਵੇਵ ਬਣਦੀ ਆ, ਸੋਸ਼ਲ ਮੀਡੀਆ ਤੇ ਬਹੁਤ ਈਜ਼ੀ ਹੁੰਦਾ, ਜਦੋਂ ਵੇਵ ਬਣਦੀ ਆ ਤੇ ਉਦੋਂ ਠੀਕ ਹੈ, ਉਹਦਾ ਅਸਰ ਵੀ ਹੁੰਦਾ, ਕਿਉਂ ਨਹੀਂ ਹੁੰਦਾ?
ਤੇ ਇਹਦੇ ਨਾਲ ਜੀ, ਇੱਕ ਹੋਰ ਹੈ, ਪੰਜਾਬ ਨੂੰ ਚਿੱਟੇ ਨੇ ਮਾਰਿਆ, ਚਾਹੇ ਉਹ ਚਿੱਟਾ ਹੋਵੇ, ਜਿਹੜੇ ਆਪਣੇ ਬਿਮਾਰ ਲੋਕ ਨੇ, ਨਸ਼ੇੜੀ ਲੋਕ ਵਰਤਦੇ ਨੇ।
ਵੱਡੀਆਂ ਵੱਡੀਆਂ ਹਕੂਮਤਾਂ ਬਦਲ ਗਈਆਂ।
ਇੱਧਰ ਦੁੱਧ ਹੈ ਚਿੱਟਾ, ਦੁੱਧ ਦੀਆਂ ਨਦੀਆਂ ਵਗਦੀਆਂ ਨੇ ਪੰਜਾਬ 'ਚ। ਇੱਧਰ ਇਹ ਚਿੱਟਾ ਜਿਹੜਾ ਹੈ, ਇਹ ਵੀ ਉਸ ਚਿੱਟੇ ਦੇ ਬਿਲਕੁਲ ਨਾਲ ਦਾ ਹੀ ਬਣ ਕੇ ਰਹਿ ਗਿਆ, ਕਿਉਂਕਿ ਕਿਸੇ ਨੂੰ ਉਮੀਦ ਹੀ ਨਹੀਂ ਹੈਗੀ। ਜਿਹੜਾ ਬੰਦਾ ਅੱਜ ਨਕਲੀ ਦੁੱਧ ਨੂੰ ਵਰਤੋਂ ਕਰ ਰਿਹਾ, ਉਹਦੇ ਸਰੀਰ ਤੇ ਜੋ ਬੀਤਦੀ, ਘਰ ਪਰਿਵਾਰ ਨਾਲ ਅੱਗੇ ਕਿਸ ਤਰ੍ਹਾਂ ਉਹ ਆਪਣੀ ਖੂਨ ਪਸੀਨੇ ਦੀ ਕਮਾਈ ਹਸਪਤਾਲਾਂ ਦੀ ਭੇਟ ਚੜੀ ਜਾ ਰਹੀ ਹੈ। ਤਾਂ ਇਸ ਜੇ ਗੱਲ ਕਰੀ ਜਾਵੇ ਦੁੱਧ ਨੂੰ ਬੰਦ ਕਰਨ ਦੀ, ਜਿਵੇਂ ਕਿਹਾ ਜਾ ਰਿਹਾ, ਕਹਿੰਦੇ ਵੀ ਦੁੱਧ ਪੀਣਾ ਹੀ ਬੰਦ ਕਰ ਦਿਓ, ਕੰਮ ਚੱਲ ਜਾਏਗਾ?
ਨਹੀਂ, ਦੱਸਾਂ, ਦੁੱਧ ਵੀ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ। ਦੁੱਧ ਨੂੰ ਆਪਾਂ ਇੱਕ ਕੈਟਾਗਰੀ 'ਚ ਨਹੀਂ ਰੱਖ ਸਕਦੇ। ਆਪਾਂ ਲੋਕ ਪੀਂਦੇ ਆਏ ਆ, ਚਲੋ ਠੀਕ ਆ, ਘਰਾਂ 'ਚ ਰੱਖੇ ਹੁੰਦੇ ਆ ਦੁੱਧ। ਮੱਝਾਂ ਵਾਲਾ ਦੁੱਧ ਹੈ, ਉਹਦਾ ਸਾਡੀ ਹੈਲਥ ਤੇ, ਸਾਡੇ ਸੁਭਾਅ ਤੇ ਕੀ ਅਸਰ ਹੈ, ਇਹ ਅਲੱਗ ਵਿਸ਼ਾ ਹੈ। ਗਾਵਾਂ ਦਾ ਦੁੱਧ ਪੀਂਦੇ ਆ, ਉਹਦਾ ਸਾਡੀ ਬਾਡੀ ਤੇ ਕੀ ਅਸਰ ਹੈ, ਸਾਡੇ ਸਾਰੇ ਬੱਕਰੀ ਦਾ ਦੁੱਧ ਪੀਂਦੇ ਆ, ਉਹਦਾ ਕੀ ਇਫੈਕਟ ਹੈ?
ਇਹ ਤਾਂ ਇੱਕ ਨਵੇਂ ਇੱਕ ਨਵੇਂ ਜ਼ਮਾਨੇ ਦੀਆਂ ਗੱਲਾਂ ਆ ਗਈਆਂ।
ਦੱਸੋ, ਜਿਹੜਾ ਅਸਲ ਦੁੱਧ ਹੈ ਨਾ, ਉਹਦੇ ਵੀ ਪੋਜ਼ਿਟਿਵ ਇਫੈਕਟ ਨਹੀਂ ਹੈਗੇ, ਉਹ ਵੀ ਬੰਦੇ ਦੀ ਕਾਰਜ ਕੁਸ਼ਲਤਾ ਹੈ ਜਿਹੜੀ ਉਹਦੇ ਮੁਤਾਬਕ ਹੈ।
ਨਹੀਂ, ਜੇ ਉਹਦਾ ਕੰਮਕਾਰ ਜੇ ਕਾਰਜ ਕੁਸ਼ਲਤਾ ਉਹਦੀ ਇੱਕਸਾਰ ਹੋਊਗੀ ਨਾ, ਸਰੀਰ ਤੋਂ ਸਹੀ ਪੁਰਾਣੇ ਵਕਤਾਂ ਮੁਤਾਬਕ ਕੰਮ ਲਵੇਗਾ ਨਾ।
ਹਾਂਜੀ, ਹਾਂ।
ਮੱਝ ਦੇ ਦੁੱਧ ਦੇ ਪਹਿਲਾਂ ਕਦੀ ਨੋਟਿਸ ਹੋਏ ਨੇ? ਤੁਸੀਂ ਪੁਰਾਣੇ ਵੇਖ ਤੁਰ ਜੋ, ਕਦੀ ਕਿਸੇ ਨੇ ਕਿਹਾ ਵੀ ਮੱਝ ਦਾ ਦੁੱਧ ਹੀ ਪੀਣਾ ਚਾਹੀਦਾ? ਨਹੀਂ। ਗਾਂ ਦਾ ਦੁੱਧ ਹੀ ਪੀਣਾ ਚਾਹੀਦਾ? ਨਹੀਂ। ਬੱਕਰੀ ਦਾ ਦੁੱਧ ਹੀ ਪੀਣਾ ਚਾਹੀਦਾ? ਇਹੋ ਜਿਹਾ ਕੁਝ ਨਹੀਂ ਸੀ। ਜੋ ਮਿਲ ਗਿਆ ਸੱਤ ਵਚਨ ਤੇ ਆਪਣਾ ਕੰਮਕਾਰ ਕਰਨ ਲੱਗ ਗਏ। ਅੱਜ ਜਿੰਨੀ ਭੇਡ ਚਾਲ ਹੋ ਗਈ ਹੈ, ਉਹਨਾਂ ਨੂੰ ਕੈਟਾਗਰੀਆਂ 'ਚ ਅਲੱਗ-ਅਲੱਗ ਵੰਡ ਦਿੱਤਾ ਹੈ। ਹੁਣ ਨਕਲੀ ਦੁੱਧ ਹੈ, ਆਪਾਂ ਨਕਲੀ ਦੁੱਧ ਦੀ ਗੱਲ ਕਰ ਰਹੇ ਹਾਂ, ਆਪਾਂ ਕਹਿ ਰਹੇ ਹਾਂ ਨਕਲੀ ਦੁੱਧ ਨੂੰ ਵੇਖ ਕੇ ਆਪਾਂ ਪੀਣਾ ਛੱਡ ਦਈਏ। ਅਸੀਂ ਆਪਣੇ ਡੇਅਰੀ ਫਾਰਮਰ ਦਾ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ ਜਿਹੜਾ ਅਸਲੀ ਵੇਚ ਰਿਹਾ ਹੈ? ਅਸੀਂ ਘਟੀਆ ਚੀਜ਼ 2 ਨੰਬਰ ਦੇ ਦੁੱਧ ਨੂੰ ਖਰੀਦਣ ਵਾਸਤੇ ਉਹਦੇ 'ਚ ਵੀ ਰੇਟ ਦੀ ਗੱਲ ਕਰਨੇ ਆ, ਨਕਲੀ ਦੁੱਧ ਖਰੀਦਣ ਵਾਸਤੇ ਵੀ 2 ਰੁਪਏ ਘੱਟ ਕਰ। ਅਸੀਂ ਸ਼ੁਕਰ ਕਰੀਏ ਵੀ ਜੇ ਕੋਈ ਅਸਲੀ ਦਿੰਦਾ, ਜਿਹੜੇ ਚੰਗਾ ਦੁੱਧ ਦਿੰਦੇ ਨੇ, ਸ਼ੁੱਧ ਦੁੱਧ ਦਿੰਦੇ ਨੇ, ਜੇ ਉਹ 100 ਰੁਪਏ ਕਹਿ ਰਿਹਾ ਲੀਟਰ, ਤਾਂ ਉਹਨੂੰ ਸਾਨੂੰ ਹੱਸ ਕੇ ਸਗੋਂ ਉਹਨੂੰ ਲੈਣਾ ਚਾਹੀਦਾ। ਸਾਨੂੰ ਉਹਨਾਂ ਦੀ ਸਹੂਲਤ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਜੇ ਕਿਸਾਨੀ ਹੈ ਵੀ ਅੱਜ ਜਿਹੜੇ ਨਕਲੀ ਨੇ ਨਾ, ਉਹ 15% ਜਿਹੜਾ ਅਸਲੀ ਦੁੱਧ ਭਾਰਤ 'ਚ ਵਿਕ ਰਿਹਾ, ਉਹਦੇ ਸਿਰ ਤੇ ਹੀ ਨਕਲਚੀ ਗੰਦ ਪਾ ਰਹੇ ਨੇ ਨਾ, ਉਹਦੇ ਸਿਰ ਤੇ ਹੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਤੇ ਜੇਕਰ ਅਸੀਂ ਆਪਣੇ ਡੇਅਰੀ ਫਾਰਮਰ ਜਿਹੜੇ ਨੇ ਉਹਨਾਂ ਨੂੰ ਪ੍ਰਮੋਟ ਕਰੀਏ, ਉਹਨਾਂ ਨੂੰ ਮਦਦ ਕਰੀਏ, ਤਾਂ ਆਪਣੇ ਆਪ ਹੀ ਸਾਰਾ ਕੁਝ ਸਹੀ ਹੋ ਸਕਦਾ। ਜਦੋਂ ਉਹਨਾਂ ਨੂੰ ਕੀਮਤ ਪੂਰੀ ਮਿਲੇਗੀ, ਗਲਤ ਕੰਮ ਨਹੀਂ ਕਰੇਗਾ।
ਅਸਲ ਦੱਸਾਂ ਕੀ ਆ, ਜਦੋਂ ਨਾ ਕੋਈ ਚੀਜ਼ ਸਾਡੇ ਸੁਭਾਅ ਦਾ ਹਿੱਸਾ ਬਣ ਜਵੇ, ਆਪਣਾ ਤੇ ਬਾਹਰਲੇ ਲੋਕਾਂ ਦਾ ਇੱਕ ਫਰਕ ਇਹ ਜ਼ਰੂਰ ਆ ਕਿ ਉਹਨਾਂ ਨੂੰ ਇੱਕ ਲਿਮਿਟ ਪਤਾ, ਉਹਨਾਂ ਨੂੰ ਪਤਾ ਹੈ ਕ੍ਰਾਈਮ ਕੀ ਆ, ਕ੍ਰਾਈਮ ਦੀ ਡੈਫੀਨੇਸ਼ਨ ਕੀ ਆ। ਸਾਡੇ ਇੱਥੇ ਸਾਨੂੰ ਕ੍ਰਾਈਮ ਦੀ ਡੈਫੀਨੇਸ਼ਨ ਨਹੀਂ ਪਤਾ। ਅਸੀਂ ਲੋਕ ਉਦੋਂ ਤੱਕ ਰੂਲ ਤੋੜਦੇ ਆ ਜਦ ਤੱਕ ਸਾਡੇ ਸੱਟ ਨਹੀਂ ਲੱਗ ਜਾਂਦੀ, ਜਦ ਤੱਕ ਸਾਡਾ ਦੁਰਘਟਨਾ ਨਹੀਂ ਹੋ ਜਾਂਦੀ, ਸਾਡਾ ਆਪਣਾ ਨੁਕਸਾਨ ਨਹੀਂ ਹੁੰਦਾ। ਅਸੀਂ ਬਸ ਉੱਥੇ ਤੱਕ ਬਾਉਂਡਰੀ ਰੱਖੀ ਹੋਈ ਆ। ਜਿਵੇਂ ਕਿ ਸੜਕ ਤੇ ਤੁਰਨਾ, ਮਤਲਬ ਥੁੱਕਣਾ ਆਮ ਗੱਲ ਹੈ। ਤੁਸੀਂ ਗੰਦਗੀ ਆਮ ਦੇਖ ਲਓ, ਇੱਥੇ ਨਹਿਰ ਦਾ ਪੁਲ ਆ, ਉਹ ਕਿੰਨੀ ਗੰਦਗੀ ਪਈ ਹੈ। ਲੋਕਾਂ ਨੂੰ ਜਿਹੜੀ ਪਤਾ ਹੀ ਨਹੀਂ ਵੀ ਇਹ ਮੰਨ ਲਓ ਇਹੀ ਗੰਦਗੀ ਤੁਸੀਂ ਕਿਸੇ ਵੱਡੇ ਸ਼ਹਿਰ 'ਚ, ਵੱਡੇ ਮੁਲਕ 'ਚ ਪਾਉਂਦੇ ਹੋ, ਉੱਥੇ ਕ੍ਰਾਈਮ ਹੈ, ਉੱਥੇ ਇਹਦੀ ਟਿਕਟ ਕੱਟੀ ਜਾਊਗੀ, ਫਾਈਨ ਪੈਂਦਾ।